ਜੀ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਤਾਂ ਅੱਜ ਦਾ ਜਿਹੜਾ ਦੌਰ ਅਸੀਂ ਦੇਖ ਰਹੇ ਹਾਂ ਕਿ ਸਾਡੇ ਅਕਾਲ ਤਖ਼ਤ ਸਾਹਿਬ ਤੇ ਵੀ ਕਿੰਤੂ ਪਰੰਤੂ ਹੈ, SGPC ਸਾਡੀ ਸਰਮੌਰ ਸੰਸਥਾ ਹੈ, ਉਹ ਤੇ ਵੀ ਕਿੰਤੂ ਪਰੰਤੂ ਹੈ। ਤਾਂ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਅਸੀਂ ਆਪਣੀਆਂ ਜਿਹੜੀਆਂ ਸਰਮੌਰ ਸੰਸਥਾਵਾਂ ਨੇ, ਹਰ ਚੀਜ਼ ਤੇ ਲੈ ਕੇ ਹਰ ਵਿਅਕਤੀ, ਤੁਸੀਂ ਬਹੁਤ ਵੱਡੇ ਅਹੁਦੇ ਤੇ ਹੋ, ਇੱਕ ਸੰਸਥਾ ਚਲਾ ਰਹੇ ਹੋ, ਤਾਂ ਤੁਹਾਡੀ ਵੀ ਜ਼ਿੰਮੇਵਾਰੀ ਹੈ। ਤੇ ਮੇਰੇ ਵਰਗਾ ਇੱਕ ਛੋਟਾ ਜਿਹਾ ਬੰਦਾ ਵੀ ਉੱਠ ਕੇ ਇਹ ਕਹਿੰਦਾ ਕਿ ਅਕਾਲ ਤਖ਼ਤ ਸਾਹਿਬ ਨੇ ਇਹ ਨਹੀਂ ਸਹੀ ਕੀਤਾ ਜੀ, SGPC ਨੇ ਇਹ ਨਹੀਂ ਸਹੀ ਕੀਤਾ ਜੀ, ਸ਼੍ਰੋਮਣੀ ਅਕਾਲੀ ਦਲ ਨੇ ਇਹ ਨਹੀਂ ਕੀਤਾ, ਜੋ ਵੀ ਪੰਜਾਬ ਨਾਲ ਸੰਬੰਧਿਤ ਨੇ ਜਾਂ ਜਿਨ੍ਹਾਂ ਨੇ ਕੋਈ ਸੁਧਾਰ ਕਰਿਆ ਜਾਂ ਜਿਸ ਤਰੀਕੇ ਦੇ ਨਾਲ ਵੀ ਪੰਥ ਜਾਂ ਪੰਜਾਬ ਦੇ ਨਾਲ ਜੁੜੀਆਂ ਰਹੀਆਂ ਨੇ, ਤਾਂ ਇਹ ਚੀਜ਼ ਦਾ ਹੱਲ ਕਿਵੇਂ ਹੋਏਗਾ? ਕਿਉਂਕਿ ਮੇਨ ਮੁੱਦਾ ਤਾਂ ਇਹ ਹੈ ਕਿ ਪੰਜਾਬ ਦਾ ਸੁਧਾਰ ਕਿਵੇਂ ਹੋਏਗਾ। ਇੱਕ ਬੰਦਾ ਜਦ ਉਹ ਵਿਰੋਧੀ ਧਿਰ 'ਚ ਹੁੰਦਾ ਉਦੋਂ ਸੱਤਾ ਧਿਰ ਨੂੰ ਗਾਲਾਂ ਕੱਢਦਾ ਤੇ ਉਹੀ ਬੰਦਾ ਜਦੋਂ ਸੱਤਾ ਧਿਰ 'ਚ ਆ ਜਾਂਦਾ ਉਹੀ ਕੁਝ ਉਹ ਕਰਦਾ ਜਿਹੜਾ ਪੁਰਾਣਿਆਂ ਨੇ ਕਰਿਆ ਹੁੰਦਾ। ਤੁਸੀਂ ਬਦਲਾਅ ਵਾਲੀ ਸਰਕਾਰ ਦੇਖ ਹੀ ਰਹੇ ਹੋਵੋਗੇ ਹੁਣ।
ਦੇਖੋ ਸੁਖਵਿੰਦਰ ਜੀ, ਗੱਲ ਆ ਜਾਂਦੀ ਹੈ ਮੋਰਲ ਐਥਿਕਸ ਦੀ।
ਜੀ।
ਇਹ ਜਿਹੜੇ ਮੋਰਲ ਐਥਿਕਸ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਆਪਣੇ ਇਖਲਾਕੀ ਫਰਜ਼ ਨੇ, ਜਦੋਂ ਅਸੀਂ ਉਹਨਾਂ ਤੋਂ ਥਿੜਕ ਜਾਂਦੇ ਨਾ, ਫਿਰ ਇਹ ਗੱਲ ਹੁੰਦੀ ਆ। ਔਰ ਅੱਜ ਜਿਹੜੀ ਲੋੜ ਹੈ ਉਹ ਹੈਗੀ ਡਿਸਪਲਿਨ ਦੀ ਲੋੜ। ਤੁਸੀਂ ਅੱਜ ਤੋਂ 25-30 ਸਾਲ ਪਹਿਲਾਂ ਦਾ sri akal takht sahib ਦਾ ਰੁਤਬਾ ਜਾਂ ਉਹਨਾਂ ਦੀ ਜਿਹੜੀ ਪਹਿਚਾਨ ਜਾਂ ਉਹਨਾਂ ਦਾ ਜਿਹੜਾ ਪਾਵਰ, ਉਹਨੂੰ ਕੰਪੇਅਰ ਕਰੋ ਅੱਜ ਦੇ ਨਾਲ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਸ ਵੇਲੇ sri akal takht sahib ਤੋਂ ਜਦੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਸੀ, ਹਰ ਸਿੱਖ ਬਾਉਂਡ ਹੁੰਦਾ ਸੀ ਉਸ ਹੁਕਮਨਾਮੇ ਨੂੰ ਮੰਨਣ ਲਈ ਔਰ ਉਹ ਕਦੇ ਕਿੰਤੂ ਨਹੀਂ ਸੀ ਕਰਦਾ ਉਹਦੇ ਤੇ। ਅੱਜ sri akal takht sahib ਤੋਂ ਜਦੋਂ ਵੀ ਕੋਈ ਲਿਫਾਫੇ 'ਚ ਬੰਦ ਹੁਕਮ ਆਉਂਦਾ ਹੈ ਔਰ ਉਹ ਪੜ੍ਹ ਕੇ ਸੁਣਾਇਆ ਜਾਂਦਾ ਕਿਸੇ ਦੇ ਖਿਲਾਫ ਜਾਂ ਕੋਈ ਵੀ ਹੁਕਮਨਾਮਾ ਜਾਰੀ ਕੀਤਾ ਜਾਂਦਾ, ਤਾਂ ਉਹਨੂੰ ਪੋਲੀਟੀਕਲੀ ਐਨਾਲਾਈਜ਼ ਕਰਦੇ ਨੇ ਲੋਕ ਕਿ ਇਹ ਕਿਤੇ ਉਧਰੋਂ ਤਾਂ ਨਹੀਂ ਆਇਆ। ਸਮਝ ਗਏ ਤੁਸੀਂ? ਤੇ ਇਸ ਕਰਕੇ ਇਹ ਜਿਹੜੀ ਜਦੋਂ ਤੁਸੀਂ ਉਸ ਅਕਾਲ ਤਖ਼ਤ ਸਾਹਿਬ ਜਿਹੜੀ ਇੰਡੀਪੈਂਡੈਂਟ ਇੱਕ ਪਾਵਰ ਹੈ, ਉਹਨੂੰ ਤੁਸੀਂ ਰੰਗ ਹੀ ਦੂਜਾ ਦਿੱਤਾ, ਇੱਕ ਪਰਿਵਾਰ ਦਾ ਰੰਗ ਦਿੱਤਾ ਜਾਂ ਇੱਕ ਪਾਰਟੀ ਦਾ ਰੰਗ ਦਿੱਤਾ ਵੀ ਅਕਾਲੀ ਦਲ ਬਾਦਲ ਦਾ ਹੀ ਕਬਜ਼ਾ ਜੀ ਇਹਨਾਂ ਤੇ, ਤਾਂ ਉਹ ਲਿਫਾਫਿਆਂ ਚੋਂ ਜਥੇਦਾਰ ਕੱਢਦੇ ਨੇ, ਉਹੀ ਪ੍ਰਧਾਨ ਲਾਉਂਦੇ ਨੇ। ਤੇ ਫਿਰ ਨੈਚੁਰਲ ਜਿਹੜੇ ਲੋਕਾਂ ਨੇ ਅੱਜ ਅਕਾਲੀ ਦਲ ਨੂੰ ਹਾਸ਼ੀਏ ਤੇ ਲਿਆਂਦਾ, ਉਹ ਸਾਡੀ ਉਸ ਸੰਸਥਾਵਾਂ ਨੂੰ ਵੀ ਉਸੇ ਨਜ਼ਰ ਨਾਲ ਦੇਖਦੇ ਆ। ਇਹ ਦੁੱਖ ਦੀ ਗੱਲ ਹੈ, ਇਹ ਮਾੜੀ ਗੱਲ ਹੈ, ਪਰ ਇਹ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਲੋਕਾਂ ਨੇ ਦੇਖ ਲਿਆ ਵੀ ਇਹ ਤਾਂ ਜੀ ਸਾਰੇ ਸਾਰੇ ਹੁਕਮ ਹੀ ਉਹਨਾਂ ਦੇ ਚਲਾ ਰਹੇ ਨੇ। ਇਹ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ ਜਾਂ ਸਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਨੂੰ ਇੰਡੀਪੈਂਡੈਂਟ ਇੰਡੀਵਿਜੂਅਲਿਟੀ ਜਿਹੜੀ ਆ ਉਸ ਧਾਰਮਿਕ ਸੰਸਥਾ ਦੀ, ਉਹਨੂੰ ਗਰਿਮਾ ਜਿਹੜੀ ਆ ਉਹਦੀ, ਉਹਨੂੰ ਮੇਨਟੇਨ ਕਰਨ ਦੀ ਲੋੜ ਆ। ਜੇ ਅਸੀਂ ਆਪਣੀ ਪੋਸਟ ਦੀ ਗਰਿਮਾ ਨਹੀਂ ਉਹਨੂੰ ਮੇਨਟੇਨ ਕਰਾਂਗੇ ਤਾਂ ਨੈਚੁਰਲ ਆ ਜੀ, ਇਹੋ ਜਿਹਾ ਕੁਝ ਹੀ ਹੋਣਾ।